ਸਰ ਅੱਜ ਦਾ ਜਿਹੜਾ ਸਰ ਅੱਜ ਦਾ ਜਿਹੜਾ ਐਨਕਾਊਂਟਰ ਹੋਇਆ, ਇਹਦੇ ਬਾਰੇ ਦੱਸੋ ਕੀ ਹੈ ਮਸਲਾ?
ਦੇਖੋ, ਮੋਹਾਲੀ ਦੇ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਜਿਹੜੀ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਤੇ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ ਲਗਾਤਾਰ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੀ ਸੀਆਈਏ ਖਰੜ ਦੀ ਟੀਮ ਵੱਲੋਂ
ਜਿਸ ਪ੍ਰਕਾਰ ਦੇ ਨਾਲ ਮੋਹਾਲੀ ਦੇ ਵਿੱਚ ਅੱਜ ਇੱਕ ਵੱਡਾ ਐਨਕਾਊਂਟਰ ਹੋਇਆ ਗਾ, ਕਹਿ ਸਕਦੇ ਕਿ ਕ੍ਰੋਸ ਫਾਇਰਿੰਗ ਦੇ ਵਿੱਚ ਗੈਂਗਸਟਰ ਜ਼ਖਮੀ ਹੋ ਜਾਂਦਾ।
ਚਾਰ ਵਿਅਕਤੀ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਹੋਏ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਐਕਸਟੋਰਸ਼ਨ ਕੰਮ ਜਿਹੜਾ ਅਸੀਂ ਟੈਰਰ ਮੋਡਿਊਲ ਨੂੰ ਬਸਟ ਕੀਤਾ।
ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੇ ਕਰ ਦਿੰਦੇ ਹਾਂ ਕਿ ਨਹਿਰੂ ਦੇ ਵਿੱਚ ਜੋ ਗੈਂਗਸਟਰ ਦੇ ਵੱਲੋਂ ਕ੍ਰੋਸ ਫਾਇਰਿੰਗ ਕੀਤੀ ਜਾਂਦੀ ਹੈ।
ਦਸ ਜੁਲਾਈ ਨੂੰ ਮੋਹਾਲੀ ਦੇ ਐਰੋ ਸਿਟੀ ਏਰੀਆ ਦੇ ਵਿੱਚ ਇੱਕ ਵਿਅਕਤੀ ਦੇ ਆਫਿਸ ਦੇ ਬਾਹਰ ਦੋ ਅਗਿਆਤ ਵਿਅਕਤੀਆਂ ਵੱਲੋਂ ਬਾਈਕ ਤੇ ਆ ਕੇ ਜਿਹੜੀ ਫਾਇਰਿੰਗ ਕੀਤੀ ਗਈ ਸੀ।
ਕ੍ਰੋਸ ਫਾਇਰਿੰਗ ਦੇ ਸੰਬੰਧ ਦੇ ਵਿੱਚ ਜੋ ਗੋਪੀ ਵੱਲੋਂ ਮੌਕੇ ਤੇ ਫਾਇਰ ਕੀਤਾ ਜਾਂਦਾ ਤੇ ਗੈਂਗਸਟਰ ਨੂੰ ਜ਼ਖਮੀ ਕਰ ਦਿੱਤਾ ਜਾਂਦਾ।
ਫਾਇਰਿੰਗ ਤੋਂ ਤੁਰੰਤ ਬਾਅਦ ਉਸ ਵਿਅਕਤੀ ਤੋਂ ਦੋ ਕਰੋੜ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਗਈ ਸੀਗੀ।
ਤਮਾਮ ਇੱਥੇ ਮੌਕੇ ਤੇ ਝਾਂਕੀਆਂ
ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਵੱਲੋਂ ਜਿਹੜੀ ਵੱਖ-ਵੱਖ ਟੀਮਾਂ ਸਾਡੀਆਂ ਸੀਨੀਅਰ ਆਫੀਸਰਸ ਦੇ ਅੰਡਰ ਬਣਾਈਆਂ ਗਈਆਂ ਸੀ ਤੇ ਤੁਰੰਤ ਜਿਹੜਾ ਐਰੋ ਸਿਟੀ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਸੀ।
ਤੇ ਹਾਲਾਂਕਿ ਗੈਂਗਸਟਰ ਨੂੰ ਲਿਜਾਇਆ ਜਾ ਚੁੱਕਿਆ, ਗੋਪੀ ਗੋਪੀ ਹਸਪਤਾਲ ਦਿੱਤਾ ਜਾ ਰਿਹਾ। ਲਗਾਤਾਰ ਪਿੱਛੇ ਪਹਿਲਾਂ ਤੋਂ ਬਹੁਤ ਸਾਰੇ ਸਾਰੇ ਮਾਮਲੇ ਦਰਜ ਨੇ ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਜੋ ਫਤਿਹਪੁਰ ਦੇ ਵਿੱਚ
ਕੱਲ੍ਹ ਸਾਡੀ ਸੀਆਈਏ ਟੀਮ ਨੂੰ, ਇੰਸਪੈਕਟਰ ਹਰਮਿੰਦਰ ਸਿੰਘ ਹੈ, ਇਹਨਾਂ ਦੀ ਟੀਮ ਨੂੰ ਜਦੋਂ ਇਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਇਹ ਕੇਸ ਟਰੇਸ ਕਰ ਲਿਆ ਤੇ ਚਾਰ ਦੋਸ਼ੀ ਜਿਹੜੇ ਆਇਡੈਂਟੀਫਾਈ ਕਰ ਲਏ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ।
ਇਸ ਵੱਡਾ ਦੇ ਵੱਲੋਂ ਜੋ ਕੀਤਾ ਜਾਂਦਾ ਤੇ ਜੋ ਤੁਸੀਂ ਤਸਵੀਰਾਂ ਦਿਖਾ ਰਹੇ ਫਾਇਰਿੰਗ ਮੌਕੇ ਤੇ ਲਗਾਤਾਰ
ਉਹਨਾਂ ਦੇ ਵਿੱਚ ਤਿੰਨ ਦੋਸ਼ੀ ਅਸੀਂ ਅੱਜ ਸਵੇਰ ਤੱਕ ਜਿਹੜੇ ਵੱਖ-ਵੱਖ ਥਾਵਾਂ ਤੋਂ ਅਰੈਸਟ ਕਰ ਲਏ ਸੀ ਤੇ ਚੌਥਾ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਗੋਪੀ, ਜੋ ਕਿ ਜਿਹਤੇ ਪਹਿਲਾਂ ਵੀ ਚਾਰ ਅਪਰਾਧਿਕ ਮਾਮਲੇ ਦਰਜ ਨੇ, ਉਹਨੂੰ ਅੱਜ ਜਦੋਂ ਸੀਆਈਏ ਟੀਮ ਨੂੰ ਪਤਾ ਲੱਗਿਆ ਕਿ ਇਸ ਏਰੀਏ ਦੇ ਵਿੱਚ ਉਹ ਚੱਪੜ ਚਿੜੀ ਦੇ ਨੇੜੇ ਘੁੰਮ ਰਿਹਾ, ਤਾਂ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪੁਲਿਸ ਪਾਰਟੀ ਤੇ ਜਿਹੜੀ ਹੈ ਫਾਇਰਿੰਗ ਕੀਤੀ।
ਮੌਕੇ ਤੇ ਪਹੁੰਚ ਚੁੱਕੇ ਨੇ ਤੇ ਜਿਸ ਪ੍ਰਕਾਰ ਦੇ ਨਾਲ ਜੋ ਸੌਰਵ ਜਿੰਦਲ ਐਸਪੀ ਮੌਕੇ ਤੇ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਦੀ ਡਿਟੇਲ ਪੇਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਜੋ ਕੋਲ
ਉਸ ਫਾਇਰਿੰਗ ਦੇ ਵਿੱਚ ਜਿਹੜੀਆਂ ਦੋ ਬੁਲੇਟਸ ਹੈ ਸਾਡੀ ਸੀਆਈਏ ਖਰੜ ਦੀ ਅਫੀਸ਼ੀਅਲ ਵਹੀਕਲ ਤੇ ਵੀ ਲੱਗੀਆਂ ਨੇ ਤੇ ਜਵਾਬੀ ਫਾਇਰ ਦੇ ਵਿੱਚ ਜਿਹੜੇ ਸਾਡੇ ਸੀਆਈਏ ਟੀਮ ਵੱਲੋਂ ਬੜੀ ਬਹਾਦਰੀ ਦਿਖਾਈ ਗਈ।
ਜੋ ਬੱਬਰ ਦੱਸਿਆ ਜਾ ਰਿਹਾ ਕਿ ਉਹ ਨੂੰ ਦਿੱਤਾ ਗਿਆ ਤੇ ਅੱਗੇ ਕਾਰਵਾਈ ਦੇ ਸੰਬੰਧ ਵਿੱਚ ਉਸ ਦੇ ਲਈ ਜੋ ਹਸਪਤਾਲ ਲਿਜਾਇਆ ਗਿਆ।
ਪਹਿਲਾਂ ਉਹਨੂੰ ਰੁਕ ਰੁਕਣ ਲਈ, ਸਰੈਂਡਰ ਕਰਨ ਲਈ ਹਵਾਈ ਹਵਾਈ ਫਾਇਰ ਵੀ ਕੀਤੇ ਗਏ, ਬਟ ਜਦੋਂ ਉਹ ਨਹੀਂ ਟਲਿਆ ਤਾਂ ਫਿਰ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਗੋਪੀ ਹੈ, ਉਹਦੇ ਲੱਤ ਲੈਫਟ ਲੈਗ ਦੇ ਵਿੱਚ ਜਿਹੜੀ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਅਸੀਂ ਉਹਨੂੰ ਹਸਪੀਟਲ ਭੇਜਤਾ ਹੈ।
ਐਸਪੀ ਸੌਰਵ ਜਿੰਦਲ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ।
ਜਿਹੜਾ ਵੈਪਨ ਕਿਹੜਾ ਵਰਤਿਆ ਗਿਆ ਸੀ ਉਹਦੇ ਤੇ ਕਿੰਨੇ ਰਾਉਂਡ ਫਾਇਰ ਹੋਏ ਨੇ ਜੀ?
ਦੇਖੋ, ਜਿਹੜਾ ਵੈਪਨ ਹੈ ਇਹ ਬੱਤੀ ਬੋਰ ਦਾ ਜਿਹੜਾ ਪਿਸਟਲ ਹੈ ਸਾਨੂੰ ਮੌਕੇ ਤੇ ਬਰਾਮਦ ਹੋਇਆ। ਇਹਦੇ ਤੋਂ ਦੋਸ਼ੀ ਤੋਂ ਜਿਹੜਾ ਇਸ ਟਾਈਮ ਚਾਰ ਤੋਂ ਪੰਜ ਫਾਇਰ ਨੇ ਕੀਤੇ ਨੇ, ਦੋ ਤਾਂ ਸਾਡੇ ਅਫੀਸ਼ੀਅਲ ਵਹੀਕਲ ਤੇ ਹੀ ਲੱਗੇ ਨੇ, ਬਾਕੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਉਹ ਆ ਕੇ ਐਗਜ਼ਾਮਿਨ ਕਰੇਗੀ। ਇਹ ਉਹੀ ਵੈਪਨ ਹੈ ਜਿਹੜਾ ਇਹਨਾਂ ਨੇ ਦਸ ਤਰੀਕ ਨੂੰ ਐਰੋ ਸਿਟੀ ਏਰੀਆ ਦੇ ਵਿੱਚ ਫਾਇਰਿੰਗ ਕਰਨ ਲਈ ਵਰਤਿਆ ਸੀ।
ਤੇ ਮੁੱਢਲੀ ਪੁੱਛਗਿੱਛ ਤੋਂ ਕੋਈ ਪਤਾ ਲੱਗਿਆ ਕਿਹੜਾ ਮੇਨ ਇਹਨਾਂ ਦਾ ਸਰਗਨਾ ਸੀ, ਕਿਹਦੇ ਕਹਿਣ ਤੇ ਇਹਨਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਦੇਖੋ, ਹੁਣ ਤੱਕ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਐਕਸਟੋਰਸ਼ਨ ਰੈਕੇਟ ਜਿਹੜਾ ਚਲਾਇਆ ਜਾ ਰਿਹਾ ਸੀਗਾ, ਉਹਨਾਂ ਵੱਲੋਂ ਹੀ ਜਿਸ ਵਿਅਕਤੀ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਸੀ, ਘਰ ਆਫਿਸ ਦੇ ਬਾਹਰ ਹੋ ਰਹੀ ਸੀ, ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਹੀ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਸੀ। ਬਾਕੀ ਇਸ ਮਾਮਲੇ 'ਚ ਕੌਣ-ਕੌਣ ਇਨਵੋਲਵਡ ਹੈ, ਕਿਹਦਾ ਕਿਹਦਾ ਰੋਲ ਹੈ, ਅਸੀਂ ਉਹ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਤੇ ਇਹਨਾਂ ਵੱਲੋਂ ਮੋਹਾਲੀ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਕਈ ਹੋਰ ਵੀ ਨਿਕਲ ਗਈਆਂ ਸਾਹਮਣੇ ਜੀ?
ਦੇਖੋ, ਇਹ ਅਸੀਂ ਹੁਣੀ ਇਹਨਾਂ ਨੂੰ ਫੜਿਆ। ਇਹ ਚਾਰੋਂ ਜਿਹੜੇ ਦੋਸ਼ੀ ਨੇ, ਇਹ ਅਪਰਾਧਿਕ ਇਹਨਾਂ ਦੀ ਬੈਕਗਰਾਉਂਡ ਹੈ। ਬਾਕੀ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਪੂਰੀ ਤਫਤੀਸ਼ ਕਰਾਂਗੇ।
ਠੀਕ ਹੈ। ਐਸਪੀ ਸੌਰਵ ਜਿੰਦਲ।